ਨੱਬਾ ਕੋਤਵਾਲੀ ਦੇ ਨਵ ਨਿਯੁਕਤ ਇਨਸਪੈਕਟਰ ਸਰਬਜੀਤ ਸਿੰਘ ਚੀਮਾ ਜਿਨ੍ਹਾਂ ਦੇ ਵੱਲੋਂ ਆਦਾ ਸੰਭਾਲਿਆ ਗਿਆ ਤੇ ਇਸ ਦਰਮਿਆਨ ਵਿਆਹ ਵਰਗਾ ਮਾਹੌਲ ਬਣ ਗਿਆ ਟੋਲਟ ਮੱਕੇ ਦੇ ਨਾਲ ਜਿੱਥੇ ਉਹਨਾਂ ਦਾ ਸਵਾਗਤ ਕੀਤਾ ਗਿਆ ਤਾਂ ਦੱਸ ਦਈਏ ਕਿ ਲੋਕ ਜਿਹੜੇ ਨੇ ਕਾਫੀ ਖੁਸ਼ ਨਜ਼ਰ ਆਏ ਉਹਨਾਂ ਦਾ ਇਹ ਕਹਿਣਾ ਹੈ ਕਿ ਜਿਥੇ ਇਨਸਪੈਕਟਰ ਦੇ ਇੱਥੇ ਆਉਣ ਦਿਨਾ ਉਹਨਾਂ ਨੂੰ ਕਾਫੀ ਖੁਸ਼ੀ ਹੈ ਕਿਉਂਕਿ ਹੁਣ ਅਪਰਾਧ ਤੇ ਪਹਿਲਾਂ ਵੀ ਠਲ ਪੈ ਰਹੀ ਸੀ ਤੇ ਹੁਣ ਹੋਰ ਜ਼ਿਆਦਾ ਠਲ ਪਵੇਗੀ ਇਸ ਮੌਕੇ ਸਫਾਈ ਸੇਵਕਾਂ ਦੇ ਵੱਲੋਂ ਯੁਧ ਨਸ਼ਿਆ ਵਿਰੁੱਧ ਦੀ ਟੀ-ਸ਼ਰਟ ਪਾ ਕੇ ਟੋਲਟ ਮੱਕੇ ਦੇ ਨਾਲ ਫੁੱਲਾਂ ਦੀ ਵਰਖਾ ਕਰਦਿਆਂ ਹੋਇਆਂ ਇੰਸਪੈਕਟਰ ਸਰਪਜੀਤ ਸਿੰਘ ਛੀਮਾ ਦਾ ਸਵਾਗਤ ਕੀਤਾ ਗਿਆ ਤੇ ਪੰਜਾਬ ਸਰਕਾਰ ਦੇ ਵੱਲੋਂ ਚਲਾਈ ਮੁਹਿੰਮ ਦੇ ਵਿੱਚ ਉਹਨਾਂ ਦਾ ਹੀ ਕਹਿਣਾ ਹੈ ਕਿ ਪੁਲਿਸ ਹਰ ਪੱਖੋਂ ਸਹਿਯੋਗ ਕਰ ਰਹੀ ਹੈ ਤੇ ਇਸ ਦੇ ਦਰਮਿਆਨ ਨੀਂ ਆਉਦਾ ਸੰਭਾਲਦਿਆਂ ਹੀ ਇੰਸਪੈਕਟਰ ਸਰਪਜੀਤ ਸਿੰਘ ਛੀਮਾ ਦੇ ਵੱਲੋਂ ਨਸ਼ਾ ਤਸਕਰਾਂ ਨੂੰ ਵੱਡੀ ਚੇਤਾਵਨੀ ਵੀ ਦੇ ਦਿੱਤੀ ਗਈ ਪਹਿਲਾ ਗੇਮ ਤੇ ਅੱਗੇ ਚੱਲੋ ਜਿਹੜਾ ਬੱਟਿੰਗ ਕਰੀਦਾ ਤੇ ਸਵਾਦ ਤੋਂ ਅਟੈਕ ਹੋ ਦੇ ਨਾਲ ਦਿੱਤਾ ਗਿਆ ਉਹ ਇੱਕ ਸਟ੍ਰਾਈਕ ਤੇ ਬੱਲ। ਬਹੁਤ ਵਾਹ ਦੇਖੋ ਜੀ ਸਵਾਬ ਨਾਲ ਮੇਰਾ ਫੈਮ ਦਾ ਸਰਪਰੇ ਜਾ ਰਾਂ ਸਾਰੇਆਂ ਦਾ ਨਾਦੇ ਨਿਵਾਸੀਆਂ ਦਾ ਠੀਕ ਹੈ ਜੀ ਤੇ ਮੇਰੇ ਆਨਸਰਾਂ ਦਾ ਜਿਨ੍ਹਾਂ ਨੂੰ ਮੈਨੂੰ ਦੁਬਾਰਾ ਮੌਕਾ ਦਿੱਤਾ ਇੱਥੇ ਆਨ ਮੈਨੂੰ ਸੇਵਾ ਨਿਵਾਣ ਨੂੰ ਤੇ ਚਲੋ ਜੋ ਸਰਕਾਰ ਦੀ ਹਦਾਇਤਾਂ ਨੇ ਉਹਦੇ ਮੁਤਾਬਕ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਇਹ ਜਿਹੜਾ ਨਸ਼ਿਆਂ ਦਾ ਜੰਗ ਚੱਲ ਰਿਹਾ ਸਾਡਾ ਅਸੀਂ ਉਹਦੇ ਤੇ ਜਿੱਤ ਹਾਸਲ ਕਰਾਂਗੇ ਤੇ ਸਾਡੀ ਇਹ ਮੇਰੀ ਪਬਲਿਕ ਨੂੰ ਵੀ ਸਾਰਿਆਂ ਨੂੰ ਪਹੁੰਚੋ ਬੇਨਤੀ ਹੈ ਤੇ ਵੱਧ ਤੋਂ ਵੱਧ ਜਿਹੜਾ ਸਾਡਾ ਸਾਥ ਦਿਓ ਤੇ ਜਿਹੜਾ ਇਸ ਨਸ਼ੇ ਨੂੰ ਆਪਾਂ ਜਿਹੜਾ ਹੈਗਾ ਇਹ ਯੁੱਧ ਨੂੰ ਆਪਾਂ ਜਿੱਤ ਸਕਦੇ ਹਾਂ ਇਹਦੀ ਰਿਸਪੋਨਸਿਬਿਲਟੀ ਵੀ ਤੁਹਾਡੇ ਨਾਲ ਰਹੇ ਤੇ ਕਿਤੇ ਵੀ ਮੈਸੇਜ ਜਾਂ ਕਰਦਾ ਐਕਚੁਅਲੀ ਜਿਹੜੇ ਇਹ ਤੁਹਾਡੇ ਕੋਲ ਦੇਖੋ ਮੈਂ ਇਹਨਾਂ ਦਾ ਬਹੁਤ ਸਤਿ ਸ੍ਰੀ ਅਕਾਲ ਕਰਨਾ ਪਬਲਿਕ ਤੋਂ ਬਿਨਾ ਕਿੰਨਾ ਪਬਲਿਕ ਦੇ ਸਹਿਯੋਗ ਤੋਂ ਬਿਨਾ ਪੁਲਿਸ ਜਿਹੜੀ ਆ ਉਹ ਨਹੀਂ ਕੁਝ ਕਰ ਸਕਦਾ ਇਸ ਕਰਕੇ ਜਿਹੜਾ ਇਹਨਾਂ ਦਾ ਸਹਿਯੋਗ ਹੈ ਇਸ ਲੈਵਲ ਤੇ ਉੱਤੇ ਜਿਹੜਾ ਸਹਿਯੋਗ ਆ ਉਹ ਬਹੁਤ ਜ਼ਰੂਰੀ ਆ ਤੇ ਜੇ ਸਾਡੇ ਨਾਲ ਮੋਢੇ ਨਾਲ ਮੋਢਾ ਲੈ ਕੇ ਚੱਲਣਗੇ ਤਾਂ ਇਸ ਜਿਹੜਾ ਹੈਗਾ ਕਿ ਨਸ਼ਿਆਂ ਦੇ ਜਿਹੜਾ ਹੈ ਸਾਡਾ ਜੰਗ ਚੱਲ ਰਹੀ ਹੈ ਇਸ ਤੇ ਪ੍ਰਭਾਵ ਮੇਰਾ ਇਹ ਬੇਨਤੀ ਇਹ ਹੈ ਵੀ ਨਸ਼ਾ ਵੇਚਣ ਵਾਲੇ ਤੇ ਮੇਰੀ ਇਹ ਹੀ ਆ ਵੀ ਜਾਂ ਜਿੰਨਾ ਚਿਰ ਮੈਂ ਆ ਮੈਂ ਆਪਣੇ ਇਲਾਕੇ ਵਿੱਚ ਨਸ਼ਾ ਨਾ ਵੇਚਣ ਦੇਣਾ ਨਾ ਮੈਂ ਕੋਈ ਨਸ਼ੇ ਵਾਲਾ ਬਣ ਕੇ ਰਹਿਣ ਦੇਣਾ ਤੋ ਕਿਰਪਾ ਕਰਕੇ ਜੋ ਮੇਰੇ ਸਰ ਸਾਡੀ ਸਰਕਾਰ ਦੀ ਹਦਾਇਤਾਂ ਜਾਂ ਮੇਰੇ ਉੱਚ ਅਫਸਰ ਜੀ ਡੀਜੀ ਸਾਹਿਬ ਜੀ ਡਾਈ ਸਾਹਿਬ ਜੀ ਐਸਐਸਪੀ ਸਾਹਿਬ ਹਦਾਇਤਾਂ ਮੁਤਾਬਕ ਜੋ ਹੈ ਇਸ ਇਥੋਂ ਜੋ ਵੀ ਹੈ ਜਿਹਨੇ ਨਸ਼ੇ ਵਾਲਾ ਹੈ ਕੰਸਰਨ ਉਹ ਸਾਰੇ ਇਥੋਂ ਜਿਹੜਾ ਹੈ ਜਾਂ ਤਾਂ ਚਲੇ ਜਾਣਾ ਜਾਂ ਜਾਂ ਉਹਨਾਂ ਖਿਲਾਫ ਜਿਹੜੀ ਬਣਦੀ ਕਰੀ ਅਸੀਂ ਬਹੁਤ ਧੰਨਵਾਦੀਆਂ ਪੰਜਾਬ ਸਰਕਾਰ ਮਾਣਯੋਗ ਐਮਐਲਏ ਗੁਰਦੇਵ ਸਿੰਘ ਦੇਵਮਾਨ ਜੀ ਅਤੇ ਸਾਡੇ ਆਲਾ ਅਫਸਰ ਵਰੁਣ ਸ਼ਰਮਾ ਜੀ ਐਸਐਸਪੀ ਸਾਹਿਬ ਕਿ ਉਹ ਚੀਮਾ ਸਾਹਿਬ ਵਰਗੇ ਅਫਸਰਾਂ ਨੂੰ ਨਾਬੇ ਲਾਇਆ ਉਹਨਾਂ ਨੇ ਤੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਮੁਹਿੰਮ ਚੱਲ ਰਹੀ ਹੈ ਤੇ ਉੱਥੇ ਜੇ ਇਹੋ ਜਿਹੇ ਟੌਪ ਦੇ ਅਫਸਰ ਆ ਜਾਣ ਨਾਲ ਤਾਂ ਮੇਰੇ ਖਿਆਲ ਦੇ ਵਿੱਚ ਨਾਬੇ ਸੋਨੇ ਪਿਸਵਾਕਾ ਹੋਊਗਾ ਤੇ ਬਾਕੀ ਤਾਂ ਨਾਬੇ ਵਾਲੇ ਚੀਮਾ ਸਾਹਿਬ ਦਾ ਜਿਹੜਾ ਕੰਮ ਹੈ ਉਹ ਪਹਿਲਾਂ ਦੇਖਿਆ ਹੋਇਆ ਕਰੋਨਾ ਦੇ ਵਿੱਚ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਕੰਮ ਕੀਤਾ ਸੀ ਤੇ ਬੜੇ ਗਲਤ ਜਿਹੜੇ ਕੰਮ ਚੱਲਦੇ ਵੀ ਸ਼ਹਿਰ ਦੇ ਵਿੱਚ 20-30 ਸਾਲ ਦੇ ਉਹ ਬੰਦ ਕਰਾਇਆ ਸੀ ਅਸੀਂ ਤਾਂ ਪਹਿਲਾਂ ਹੀ ਇਹਨਾਂ ਦੇ 팬 ਆ ਤੇ ਨਾਬਾ ਇਹਨਾਂ ਦੇ ਨਾਮ ਤੋਂ ਹੀ ਅੱਜ ਮੇਰੇ ਖਿਆਲ ਅੱਧੇ ਦਾ ਨਾਮ ਸੁਣ ਕੇ ਭੱਜ ਕੇ ਆਣਗੇ ਵੀ ਚੀਮਾ ਆ ਗਿਆ ਤੁਹਾਨੂੰ ਬਹੁਤ ਧੰਨਵਾਦ ਦੀਆਂ ਫੇਰ ਦੁਬਾਰਾ ਪੰਜਾਬ ਸਰਕਾਰ ਦੇ ਕੀ ਵਿਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ ਉਹਦੇ ਵਿੱਚ ਜਿਹੜੇ ਘਰ ਉੱਜੜਦੇ ਸੀ ਉਹ ਹੁਣ ਬਚ ਜਾਣਗੇ ਤੇ ਅਸੀਂ ਨਾਲ ਆ ਹਰ ਤਰੀਕੇ ਦਾ ਸਹਿਯੋਗ ਸਾਡੇ ਸਫਾਈ ਕਰਮਚਾਰੀ ਭਾਈਚਾਰੇ ਦਾ ਸਾਰਾ ਲਾਣਾ ਅਸੀਂ ਚੀਮਾ ਸਾਹਿਬ ਦਾ ਪਹਿਲਾ ਪਹਿਲੀ ਘੜੀ ਤੋਂ ਹੀ ਬਹੁਤ ਸਵਾਗਤ ਕਰਦੇ ਹਾਂ ਪਹਿਲਾਂ ਆਪਣੇ ਸਦਰ ਦੇ ਵਿੱਚ ਰੱਖੇ ਗਏ ਨੇ ਸਦਰ ਤੋਂ ਬਾਅਦ ਫਿਰ ਇਹ ਸੀਆਈ ਰੱਖੇ ਗਏ ਨੇ ਸੀਆਈ ਤੋਂ ਬਾਅਦ ਫਿਰ ਇੱਥੇ ਕਿਤਵਾਲੀ ਰੱਖੇ ਗਏ ਨੇ ਹੁਣ ਦੁਬਾਰਾ ਕਤਵਾਲੀ ਦੇ ਵਿੱਚ ਆਇਆ ਸ਼ਹਿਰ ਦੇ ਵਿੱਚ ਤੇ ਸਾਡੇ ਵਿੱਚ ਬਹੁਤ ਖੁਸ਼ੀ ਹੈ ਮੈਂ ਪੰਜਾਬ ਸਰਕਾਰ ਦਾ ਤੇ ਮਾਨਯੋਗ ਐਸਐਸਪੀ ਸਾਹਿਬ ਦਾ ਤੇ ਗੁਰਦੀਪ ਸਿੰਘ ਜੀ ਦੇ ਮਾਨੇ ਮੈਂ ਲੈ ਛਕੇ ਆਪਾ ਜੀ ਜਿਨ੍ਹਾਂ ਨੇ ਸਾਨੂੰ ਚੀਮਾ ਜੀ ਨੂੰ ਦੁਬਾਰਾ ਕਤਵਾਲੀ ਦੇ ਵਿੱਚ ਭੇਜਿਆ ਤੇ ਮੈਂ ਉਹਨਾਂ ਦਾ ਵਿਸ਼ਵਾਸ ਦਾ ਪਾਤਰ ਆ ਨਾ ਮੈਂ ਨਸ਼ਾ ਕਰੂੰਗਾ ਤੇ ਨਾ ਮੈਂ ਨਸ਼ਾ ਕਰਨ ਦੇਊਗਾ ਥੋ ਕਿੰਨੀਆਂ ਪੈਣਾ ਦੇ ਘਰ ਉਜੜ ਗਏ ਕੀ ਪਤਾ ਇਸ ਵਜ੍ਹਾ ਨਾਲ ਦੁਬਾਰਾ ਬਸ ਜਾਨ ਤੇ ਸਹੀ ਹੋਈ ਮੈਂ ਇਹਨਾਂ ਸਭ ਨੂੰ ਬਹੁਤ ਧੰਨਵਾਦ ਕਰਦਾ ਅਸੀਂ ਪੰਜਾਬ ਸਰਕਾਰ ਤੇ ਸਾਡੇ ਐਸਐਸਪੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਆਂ ਇਹਨਾਂ ਨੇ ਸਾਡੇ ਨਾਬੇ ਨੂੰ ਬਹੁਤ ਹੀ ਕਾਬਲ ਅਫਸਰ ਚੀਮਾ ਸਾਹਿਬ ਦਿੱਤੇ ਨੇ ਇਹ ਪਹਿਲਾਂ ਵੀ ਸਾਡੇ ਲੋਕਡਾਊਨ ਦੇ ਵਿੱਚ ਕਰੋਨਾ ਟਾਈਮ ਇਹਨਾਂ ਨੇ ਜੋ ਨਜਾਇਜ਼ ਕੰਮ ਚੱਲਦੇ ਸੀ ਪਿਛਲੇ 20 ਸਾਲਾਂ ਤੋਂ ਉਹ ਬੰਦ ਕਰਾਏ ਨੇ ਸਾਡੇ ਨਾਬਰ ਨਿਵਾਸੀ ਇਹ ਸੁਣ ਕੇ ਬਹੁਤ ਖੁਸ਼ ਨੇ ਵੀ ਚੀਮਾ ਸਾਹਿਬ ਦੁਆਰਾ ਆਪਣਾ ਕਤਵਾਲੀ ਦੇ ਵਿੱਚ ਜੁਆਇਨ ਹੋਏ ਨੇ ਨਾਬਰ ਨਿਵਾਸੀ ਪਹਿਲਾਂ ਵੀ ਇਹਨਾਂ ਦੇ ਬਹੁਤ ਫੈਨ ਨੇ ਇਸ ਕਰਕੇ ਮੈਂ ਪੰਜਾਬ ਸਰਕਾਰ ਤੇ ਗੁਰਦੇਵ ਸਿੰਘ ਦੇ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਦੇ ਇਹ ਮਿਹਨਤ ਉਜੜਨਾ ਸੈਂਭਰਦ ਦੇ ਕਾਰਨ ਕਈ ਘਰ ਉਜੜਣੋਂ ਬਚ ਗਏ ਤੇ ਜਿਹੜੀ ਚੀਮਾ ਸਾਹਿਬ ਨੇ ਮੁਕਾਬਲਾ ਅਫਸਰ ਨੇ ਉਹ ਸਾਨੂੰ ਉਹਨਾਂ ਦੇ ਬਹੁਤ ਮਾਣ ਤੇ ਉਹ ਸਾਡੇ ਪਹਿਲਾਂ ਵੀ ਰਹੇ ਨੇ ਪਹਿਲਾਂ ਵੀ ਉਹਨਾਂ ਨੇ ਕਈ ਕਾਬਿਲ ਕੰਮ ਕਰੇ ਨੇ